ਦੇਖੋ, ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਾਂਗਾ ਸਾਡੇ ਛੋਟੇ ਵੀਰ ਸੁਰਿੰਦਰ ਸੋਨੂ ਦਾ, ਜਿਨ੍ਹਾਂ ਨੇ ਇਹਨਾਂ ਦਾ ਜਿਹੜਾ ਜਿਮ ਹੈ, ਬੋਡੀ ਟੈਂਪਲ ਜਿਮ, ਉਹਦੇ ਵਿੱਚ ਜਿੱਥੇ ਨੌਜਵਾਨਾਂ ਨੂੰ ਇਹ ਟ੍ਰੇਨਿੰਗ ਦਿੰਦੇ ਆ ਔਰ ਉਹਨਾਂ ਨੂੰ ਜਿਮ ਟ੍ਰੇਨ ਕਰਦੇ ਆ, ਉਹਨਾਂ ਦੀ ਹੈਲਥ ਲਈ ਉਹਨਾਂ ਨੂੰ ਅਵੇਅਰ ਕਰਦੇ ਆ, ਉਹਨਾਂ ਨੂੰ ਹੈਲਥ ਦੇ ਬਾਰੇ ਦੱਸ ਕੇ, ਜਿਮ ਦੇ ਸਾਰੇ ਗੁਣ ਦੱਸ ਕੇ ਉਹਨਾਂ ਨੂੰ ਪੂਰਾ ਤੰਦਰੁਸਤ ਕਰਦੇ ਨੇ। ਉੱਥੇ ਅੱਜ ਇਹਨਾਂ ਨੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਹੈ ਕਿ ਬਲੱਡ ਡੋਨੇਸ਼ਨ ਕੀਤਾ। ਮੈਂ ਸਮਝਦਾ ਕਿ ਸਾਡੇ ਸਿਆਣੇ ਕਹਿੰਦੇ ਆ, ਖੂਨਦਾਨ ਮਹਾਦਾਨ, ਖੂਨਦਾਨ ਤੋਂ ਉੱਪਰ ਕਹਿੰਦੇ ਕੋਈ ਦਾਨ ਨਹੀਂ। ਸੋ ਇਹ ਨੌਜਵਾਨਾਂ ਦਾ, ਸਾਰੇ ਜਿੰਨੇ ਇਹਨਾਂ ਦੇ ਸਾਥੀ ਆ, ਮੈਂ ਧੰਨਵਾਦ ਕਰਦਾ ਆਪਣੇ ਵੱਲੋਂ, ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਵੱਲੋਂ, ਕਿ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ, ਜਿੱਥੇ ਅੱਜ ਸਾਡੇ ਨੌਜਵਾਨ ਅ, ਜਿਨ੍ਹਾਂ ਨੂੰ ਲੋੜ ਹੈ ਨਸ਼ਿਆਂ ਤੋਂ ਰੋਕਣ ਲਈ, ਇਸ ਤਰ੍ਹਾਂ ਦੇ ਜੋ ਉਪਰਾਲੇ ਹੋਣਗੇ ਤਾਂ ਮੈਨੂੰ ਨਹੀਂ ਲੱਗਦਾ ਕਿ ਸਾਡੇ ਨੌਜਵਾਨ ਨਸ਼ਿਆਂ ਵੱਲ ਜਾਣਗੇ। ਔਰ ਅਸੀਂ ਦੇਖ ਰਹੇ ਹਾਂ ਕਿੰਨੇ ਨੌਜਵਾਨਾਂ 'ਚ ਉਤਸ਼ਾਹ ਹੈ, ਉਰੇ ਆਪਣੇ ਆਪ ਬਲੱਡ ਡੋਨੇਟ ਕਰਨ ਆਏ ਨੇ ਔਰ ਨਾਲ ਦੀ ਨਾਲ ਉਹ ਜਿਮ 'ਚ ਵੀ ਪਾਰਟੀਸਪੇਟ ਕਰ ਰਹੇ ਨੇ। ਸੋ ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਹੋਣੇ ਚਾਹੀਦੇ ਆ। ਇਹ ਸਿਹਰਾ ਸਾਡੇ ਨੌਜਵਾਨ ਸੋਨੂ ਨੂੰ ਜਾਂਦਾ ਹੈ ਔਰ ਸਾਡੇ ਸਤਿਕਾਰਯੋਗ ਮੋਅੱਜ਼ਿਜ਼ ਸ਼ਖਸੀਅਤਾਂ ਸ਼ਹਿਰ ਦੀਆਂ ਨੇ, ਡਾਕਟਰ ਸਾਹਿਬ ਖੜੇ ਆ ਔਰ ਸਾਡੇ ਐਮਸੀ ਸਾਹਿਬ ਬਲਬੀਰ ਜੀ ਔਰ ਪ੍ਰਧਾਨ ਸਾਹਿਬ ਖੜੇ ਇੱਧਰ, ਅ, ਸਾਡੇ ਰਜੇਸ਼ ਐਡਵੋਕੇਟ ਸਾਹਿਬ ਖੜੇ ਨੇ, ਅ, ਤਰਸੇਮ ਲਾਲ ਜੀ, ਜਿੰਨੇ ਵੀ ਸਤਿਕਾਰਯੋਗ ਸਾਥੀ ਆ, ਅਸੀਂ ਸਾਰੇ ਇਹਨਾਂ ਦਾ ਧੰਨਵਾਦ ਕਰਦੇ ਆ ਔਰ ਆਸ ਕਰਦੇ ਆ ਕਿ ਆਏ ਸਾਲ ਇਸ ਤਰ੍ਹਾਂ ਦੇ ਉਪਰਾਲੇ ਕਰਨਗੇ, ਜਿਹਦੇ ਨਾਲ ਸਮਾਜ ਨੂੰ ਇੱਕ ਵਧੀਆ ਸੇਧ ਮਿਲੂਗੀ।
ਹਾਂਜੀ ਵੀਰ ਜੀ, ਅੱਜ ਜਿਹੜਾ ਕਿ ਖੂਨਦਾਨ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਆ ਨੌਜਵਾਨ ਪੀੜ੍ਹੀ ਨੂੰ?
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਸਾਰਿਆਂ ਨੂੰ। ਨੌਜਵਾਨਾਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਵਧੀਆ ਖੁਰਾਕ ਖਾਇਆ ਕਰੋ ਅਤੇ ਐਕਸਰਸਾਈਜ਼ ਕਰਿਆ ਕਰੋ। ਅਤੇ ਜਿਹੜਾ ਖੂਨਦਾਨ ਹੈ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਇਹ ਬਹੁਤ ਵੱਡਾ ਦਾਨ ਹੈ ਅਤੇ ਇੱਦਾਂ ਦੇ ਕਿਸੇ ਵੀ ਫੰਕਸ਼ਨ ਦੇ ਵਿੱਚ ਕਿਤੇ ਵੀ ਇਹ ਚੀਜ਼ ਹੋਵੇ ਤਾਂ ਵੱਧ ਚੜ੍ਹ ਕੇ ਯੋਗਦਾਨ ਲਿਆ ਕਰੋ ਅਤੇ ਜਿਹਦੇ ਨਾਲ ਆਪਾਂ ਨੂੰ ਕਹਿਣ ਦਾ ਮਤਲਬ ਆਉਣ ਵਾਲੇ ਜਿਹੜੇ ਹੋਰ ਬੱਚੇ ਹੈਗੇ ਆ, ਉਹਨਾਂ ਨੂੰ ਵੀ ਇੰਸਪੀਰੇਸ਼ਨ ਮਿਲੇ। ਅਤੇ ਆਪਾਂ ਸਾਰੇ ਅੱਜ ਇੱਥੇ ਇਕੱਠੇ ਹੋਏ ਹਾਂ ਬਾਡੀ ਟੈਂਪਲ ਜਿਮ ਦੇ ਵਿੱਚ। ਪਹਿਲੀ ਵਾਰੀ ਅਸੀਂ ਇੱਥੇ ਬਲੱਡ ਡੋਨੇਸ਼ਨ ਕੈਂਪ ਲਾਇਆ ਅਤੇ ਵੈਸੇ ਨੋਰਮਲੀ ਅਸੀਂ ਸਾਰੇ ਜਣੇ ਬਲੱਡ ਡੋਨੇਟ ਕਰਦੇ ਰਹਿੰਦੇ ਹਾਂ ਆਫਟਰ ਥ੍ਰੀ ਫੋਰ ਮੰਥ ਬਾਅਦ, ਤਾਂ ਅੱਜ ਅਸੀਂ ਪਹਿਲੀ ਵਾਰੀ ਇੱਥੇ ਲਗਾਇਆ ਕਿ ਹਾਂਜੀ, ਅਸੀਂ ਵੀ ਇੱਕ ਨਵੀਂ ਇਹ ਜਿਹੜੀ ਹੈ ਚਲਾਈਏ ਅਤੇ ਕੋਸ਼ਿਸ਼ ਕਰਾਂਗੇ ਕਿ ਹਰ ਸਾਲ ਜਾਂ ਛੇ ਮਹੀਨੇ ਬਾਅਦ ਅਸੀਂ ਇੱਦਾਂ ਦਾ ਜਿਹੜਾ ਹੈਗਾ ਉਪਰਾਲਾ ਜ਼ਰੂਰ ਕਰੀਏ ਅਤੇ ਨੌਜਵਾਨਾਂ ਨੂੰ ਕਹੀਏ ਕਿ ਇਸ ਚੀਜ਼ ਇੱਦਾਂ ਦੇ ਫੰਕਸ਼ਨਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ।
ਮੈਂ ਤਾਂ ਸਾਰਿਆਂ ਨੂੰ ਇੱਦਾਂ ਹੀ ਕਹਿਣਾ ਚਾਹੂੰਗਾ ਕਿ ਇਹ ਬਹੁਤ ਹੀ ਵਧੀਆ ਸਾਡੇ ਜਿਹੜਾ ਜਿੰਮ ਹੈਗਾ ਬਾਡੀ ਟੈਂਪਲ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਕੀਤਾ ਹੈ। ਖੂਨਦਾਨ ਜਿਹੜਾ ਹੈਗਾ ਮਹਾਂਦਾਨ ਹੈਗਾ। ਅਤੇ ਸਭ ਤੋਂ ਬੜੀ ਗੱਲ ਇੱਕ ਮੈਂ ਅੱਜ ਕੱਲ੍ਹ ਨੌਜਵਾਨਾਂ ਨੂੰ ਹੋਰ ਵੀ ਕਹਿਣਾ ਚਾਹੂੰਗਾ ਕਿ ਅੱਜ ਕੱਲ੍ਹ ਜਿਵੇਂ ਕਿ ਸਾਡਾ ਇਹ ਜਿੰਮ ਹੈਗਾ ਬਾਡੀ ਟੈਂਪਲ, ਤਾਂ ਬਹੁਤ ਸਾਰੇ ਨੌਜਵਾਨ ਜਿਹੜੇ ਹੈਗੇ ਅੱਜ ਕੱਲ੍ਹ ਬਹੁਤ ਤਰ੍ਹਾਂ ਦੇ ਜਿੰਮ ਖੁੱਲ੍ਹ ਰਹੇ ਆ, ਸਾਰਾ ਕੁਝ ਖੁੱਲ੍ਹ ਰਿਹਾ। ਪਰ ਮੈਂ ਭਰਾਵੋ ਸਾਰਿਆਂ ਨੂੰ ਕਹਿਣਾ ਚਾਹੂੰਗਾ ਕਿ ਗੁਰੂ ਬਿਨਾਂ ਕੋਈ ਵੀ ਗਿਆਨ ਨਹੀਂ ਹੁੰਦਾ, ਤਾਂ ਜਿਹੜਾ ਆਪਣਾ ਗੁਰੂ ਚੁਣਨਾ ਉਹ ਠੀਕ ਤਰੀਕੇ ਨਾਲ ਚੁਣੋ ਤਾਂ ਕਿ ਤੁਸੀਂ ਗਲਤ ਸੰਗਤਾਂ 'ਚ ਨਾ ਪਵੋ ਅਤੇ ਆਪਣੀ ਪੂਰੀ ਹੈਲਥ ਦਾ ਧਿਆਨ ਰੱਖੋ। Thank you.
ਹਾਂਜੀ ਰਵੀ ਜੀ, ਕੀ ਹੈ ਜਿਹੜਾ ਖੂਨਦਾਨ ਕੈਂਪ ਲਾਇਆ, ਕਿਵੇਂ ਸੋਚਿਆ ਕਿ ਅੱਜ ਜਿਹੜਾ ਉਪਰਾਲਾ ਖੂਨਦਾਨ ਕਰਨਾ?
ਪਹਿਲਾਂ ਹੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਸੋਨੂ, ਸਰਹੰਦ ਬੋਡੀ ਟੈਂਪਲ ਜਿਮ ਤੋਂ। ਪਹਿਲਾਂ ਤਾਂ ਮੈਂ ਸਭ ਦਾ ਧੰਨਵਾਦ ਕਰਦਾ ਜੀ, ਆਪਣੇ ਐਮ ਐਲ ਏ ਸਾਹਿਬ ਰਵੀ ਭਾਜੀ ਆਏ, ਜਿਹੜਾ ਆਪਣਾ ਟਾਈਮ ਕੱਢ ਕੇ ਸਾਡੇ ਇਸ ਕੈਂਪ ਦੇ ਵਿੱਚ ਯੋਗਦਾਨ ਦਿੱਤਾ, ਤਾਂ ਇਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ। ਅਤੇ ਬਾਕੀ ਮੈਂ ਚਲੋ ਅੱਜ ਦੀ ਜਨਰੇਸ਼ਨ ਨੂੰ ਇਹੀ ਕਹਿਣਾ ਚਾਹੁੰਦਾ ਹੈ ਕਿ ਕਿ ਤੁਸੀਂ ਨਸ਼ੇ ਪੱਤੇ ਦੀ ਚੀਜ਼ਾਂ, ਨਸ਼ੀਲੀਆਂ ਚੀਜ਼ਾਂ ਦਾ ਪਦਾਰਥ ਜੋ ਵੀ ਤੁਸੀਂ ਯੂਜ਼ ਕਰਦੇ ਆ, ਅੱਜ ਦਾ ਟਾਈਮ ਚੱਲ ਰਿਹਾ, ਅੱਜ ਦਾ ਦੌਰ ਹੈ, ਕਿ ਇਹਨਾਂ ਨੂੰ ਤੁਸੀਂ ਛੱਡੋ ਅਤੇ ਤੁਸੀਂ ਫਿਟਨੈਸ ਵੱਲ ਅਵੇਅਰ ਹੋਵੋ। ਤੁਸੀਂ ਇਹ ਨਹੀਂ ਕਿ ਜਿੰਮ ਹੀ ਜਾਓ, ਤੁਸੀਂ ਫਿਟਨੈਸ ਦੇ ਪ੍ਰਤੀ ਜੋ ਵੀ ਕਰਨਾ ਚਾਹੁੰਦੇ ਹੋ ਕਰੋ, ਜਿੰਮ ਜਾਓ, ਰਨਿੰਗ ਕਰੋ, ਗਰਾਊਂਡ ਪ੍ਰੈਕਟਿਸ ਕਰੋ, ਕੁਛ ਵੀ ਕਰੋ, ਪਰ ਫਿਜ਼ੀਕਲੀ ਐਕਟੀਵਿਟੀਆਂ ਜ਼ਰੂਰ ਕਰਦੇ ਰਹੋ, ਜਿਹਦੇ ਨਾਲ ਕੀ ਹੈ ਕਿ ਤੁਹਾਡਾ ਸਰੀਰ ਹੈਲਦੀ ਰਹੇ ਅਤੇ ਤੁਹਾਡਾ ਜਿਹੜਾ ਮਾਈਂਡ ਹੈ ਉਹ ਅੱਛੀ ਖੁਰਾਕ ਵੱਲ ਜਾਵੇ ਅਤੇ ਅੱਛੀ ਚੀਜ਼ਾਂ ਵੱਲ ਜਾਵੇ ਅਤੇ ਤੁਸੀਂ ਚੰਗਾ ਸੋਚ ਸਕੋ।
ਮੈਂ ਵਿਨੈ ਗਿੱਪਾ, ਬਲੱਡ ਸੇਵਾਦਾਰ ਹਾਂ। ਮੈਂ ਸਾਰੇ ਜਿੱਥੇ ਵੀ ਕੈਂਪ ਲੱਗਦਾ ਹੈ, ਉੱਥੇ ਮੇਰੀ ਪ੍ਰੈਜੈਂਟ ਕੋਸ਼ਿਸ਼ ਹੁੰਦੀ ਹੈ ਵੀ ਮੈਂ ਜ਼ਰੂਰ ਜਾਵਾਂ, ਪਾਰਟੀਸਪੇਟ ਕਰਾਂ, ਅਵੇਅਰ ਕਰਦਾ ਰਹਿੰਦਾ ਮੈਂ ਕਰਦਾ। ਇਹਨਾਂ ਨੂੰ ਵਧਾਈ ਦਾ ਪਾਤਰ ਹੈ ਵੀ ਇਹਨਾਂ ਨੇ ਇਹ ਬਲੱਡ ਕੈਂਪ ਲਾਇਆ ਹੈਗਾ, ਜਿੰਮ ਦੇ ਨਾਲ ਨਾਲ ਬੋਡੀ ਟੈਂਪਲ ਦੇ ਜਿੰਮ ਦਾ ਕੈਂਪ ਲਾਇਆ। ਇਹਨਾਂ ਨੂੰ ਮੈਂ ਕਹਿੰਦਾ ਜਾਵਾਂ ਵੀ ਇਹ ਹਰ ਛੇ ਮਹੀਨੇ ਬਾਅਦ ਜਾਂ ਚਾਰ ਮਹੀਨੇ ਬਾਅਦ ਇਹੋ ਜਿਹਾ ਕੈਂਪ ਲਾਉਂਦੇ ਰਹਿਣ, ਤਾਂ ਕਿ ਬੱਚੇ ਬਲੱਡ ਡੋਨੇਟ ਕਰਦੇ ਰਹਿਣ।